ਕਿ ਪਹਿਲਾ ਥੱਸਲੁਨੀਕੀਆ ਔਰ ਉਹਦੇ 5 ਅਧਿਆਇ ਦੇ ਵਿੱਚ ਕਿ ਪ੍ਰਭੂ ਦਾ ਦਿਨ ਇਸ ਤਰ੍ਹਾਂ ਆਵੇਗਾ ਕਿ ਜਿਵੇਂ ਰਾਤ ਨੂੰ ਚੋਰ ਆਉਂਦਾ ਆ।
ਜਦ ਲੋਕ ਆਖਦੇ ਹੋਣਗੇ ਕਿ ਅਮਨ ਚੈਨ ਅਤੇ ਸੁੱਖ ਸਾਂਦ ਹੈ।
ਜਦੋਂ ਲੋਕ ਇਹ ਗੱਲ ਕਹਿੰਦੇ ਹੋਣਗੇ ਅਮਨ ਚੈਨ ਸੁੱਖ ਸਾਂਦ ਹੈ, ਪੜ੍ਹੀਏ, ਜਿਵੇਂ ਗਰਭਵੰਤੀ ਇਸਤਰੀ ਨੂੰ ਪੀੜਾਂ ਲੱਗਦੀਆਂ ਹਨ, ਤਿਵੇਂ ਅਚਾਨਕ ਲੋਕਾਂ ਦਾ ਕੀ ਹੋ ਜਾਏਗਾ? ਨਾਸ ਹੋ ਜਾਏਗਾ। ਸੁਣੋ, ਪ੍ਰਭੂ ਦਾ ਦਿਨ ਜਿਹੜਾ ਆ ਆਉਣ ਵਾਲਾ ਇਸ ਧਰਤੀ ਦੇ ਉੱਤੇ, ਉਸ ਦਿਨ ਤੋਂ ਪਹਿਲੇ ਜਿਹੜੇ ਲੋਕ ਤਿਆਰ ਹੋਣਗੇ, ਸੁਣੋ ਵੀ ਇਦਾਂ, ਜਿਹੜੇ ਲੋਕ ਤਿਆਰ ਹੋਣਗੇ, ਜਿਹੜੇ ਲੋਕ ਪਵਿੱਤਰ ਆਤਮਾ ਦੀ ਸੰਗਤ ਕਰਨਗੇ ਤੇ ਪਰਮੇਸ਼ਵਰ ਦੇ ਡਰ ਤੇ ਭੈ ਦੇ ਵਿੱਚ ਰਹਿਣਗੇ ਤੇ ਉਹਦੀ ਆਮਦ ਦੀ ਉਡੀਕ ਕਰਦੇ ਰਹਿਣਗੇ, ਯਾਦ ਰੱਖੋ ਉਹਨਾਂ ਦੇ ਉੱਤੇ ਉਹ ਜਿਹੜਾ ਦਿਨ ਆਉਣਾ ਆ ਨਾਸ ਵਾਲਾ ਨਹੀਂ, ਉਹਨਾਂ ਦੇ ਵਾਸਤੇ ਦਿਨ ਇਦਾਂ ਦਾ ਆਵੇਗਾ, ਜੰਕਾਰਿਆਂ ਦਾ ਤੇ ਖੁਸ਼ੀਆਂ ਦਾ ਦਿਨ ਆਵੇਗਾ। ਬੋਲੇ ਹਾਲੇਲੂਇਆ। ਜੇ ਇਨਸਾਨ ਇਸ ਧਰਤੀ ਦੇ ਉੱਤੇ ਤੇ ਧਰਤੀ ਦੀਆਂ ਵਸਤੂਆਂ ਉੱਤੇ ਮਨ ਨਾ ਲਾਵੇ, ਕਿਉਂਕਿ ਬਾਈਬਲ ਕਹਿੰਦੀ ਆ ਕਿ ਇਹ ਜਿੰਨੀਆਂ ਵੀ ਵਸਤੂਆਂ ਸੰਸਾਰ ਦੇ ਵਿੱਚ ਤੁਸੀਂ ਵੇਖ ਰਹੇ ਜੋ, ਇਹਨਾਂ ਦੇ ਨਾਲ ਮੋਹ ਨਾ ਕਰੋ। ਜੇ ਮੋਹ ਲਾਓਗੇ, ਜੇ ਇਹਨਾਂ ਨਾਲ ਪ੍ਰੀਤ ਲਾਓਗੇ, ਜੇ ਇਹਨਾਂ ਦੇ ਨਾਲ ਮੁਹੱਬਤ ਤੁਸੀਂ ਭਰ ਕੇ ਰੱਖੋਗੇ ਸੰਸਾਰ ਦੀਆਂ ਜਿੰਨੀਆਂ ਵੀ ਵਸਤੂਆਂ ਹਨ, ਤੇ ਤੁਹਾਨੂੰ ਰੋਣਾ ਪੈਣਾ ਹੈ, ਤੁਹਾਨੂੰ ਪਛਤਾਉਣਾ ਪੈਣਾ ਹੈ। ਤੁਹਾਨੂੰ ਇੱਕ ਦਿਨ, ਇੱਕ ਦਿਨ, ਅੱਜ ਤੇ ਨਹੀਂ ਪਰ ਸਮਾਂ ਆਵੇਗਾ, ਜਿਹੜੇ ਇਸ ਗੱਲ ਦੇ ਉੱਤੇ ਭੇਤ ਦੇ ਉੱਤੇ ਮਨ ਨਹੀਂ ਲਾਉਂਦੇ, ਨਹੀਂ ਖਿਆਲ ਕਰਦੇ, ਇੱਕ ਦਿਨ ਉਹਨਾਂ ਨੂੰ ਪਛਤਾਉਣਾ ਪੈਣਾ। ਪਰ ਬਾਈਬਲ ਵਿੱਚ ਲਿਖਿਆ, ਹੇ ਭਰਾਵੋ, ਤੁਹਾਨੂੰ ਲੋੜ ਨਹੀਂ ਕਿਸੇ ਇਹਨਾਂ ਦੇ ਬਾਰੇ ਹੋਰ ਵੀ ਜਾਣਕਾਰੀ ਦਈਏ ਕਿ ਤੁਹਾਡੇ ਉੱਤੇ ਅਚਾਨਕ ਇਹ ਦਿਨ ਮੁਸ਼ਕਲਾਂ ਦਾ ਆ ਜਾਵੇ, ਕਿਉਂਕਿ ਤੁਸੀਂ ਜਾਣਦੇ ਜੋ, ਤੁਹਾਨੂੰ ਪਤਾ ਆ ਕਿ ਹਰ ਇਨਸਾਨ ਜਿਹੜਾ ਇਸ ਧਰਤੀ ਦੇ ਉੱਤੇ ਮਨ ਲਾ ਕੇ ਰੱਖਦਾ, ਉਹਨੂੰ ਰੋਣਾ ਪੈਂਦਾ, ਉਹਨੂੰ ਪਛਤਾਉਣਾ ਪੈਂਦਾ ਹੈ। ਜੇਕਰ ਤੁਸੀਂ ਸੰਸਾਰ ਦੇ ਨਾਲੋਂ ਆਪਣਾ ਤੇ ਮੁਹੱਬਤ ਲਾਹ ਦੋਗੇ, ਇਹਦੇ ਨਾਲੋਂ ਵੱਖਰੇ ਆਪਣੇ ਆਪ ਨੂੰ ਬਣਾਓਗੇ, ਇਹਦੇ ਨਾਲ ਇੱਕ ਹੀ ਵਸਤੂ ਨਾਲ ਅਸੀਂ ਪਰਮੇਸ਼ਵਰ ਦੇ ਕਾਇਦੇ ਕਾਨੂੰਨ ਤੋਂ ਵੱਧ ਪਿਆਰ ਨਹੀਂ ਕਰਨਾ, ਇਹਨਾਂ ਨੂੰ ਸਾਰਿਆਂ ਨੂੰ ਲਾਂਭੇ ਕਰਨਾ ਹੈ ਤੇ ਵੱਧ ਪਿਆਰ ਆਪਣੇ ਖੁਦਾ ਬਾਪ ਦੇ ਕਲਾਮ ਨੂੰ ਕਰਨਾ ਤੇ ਉਹਦੀ ਰਜ਼ਾ ਨੂੰ ਕਰਨਾ। ਬੋਲੇ ਹਾਲੇਲੂਇਆ। ਫਿਰ ਤੁਸੀਂ ਰੋਵੋਗੇ ਨਹੀਂ। ਤੇ ਜੇ ਘੜੀ ਜਾਂ 2 ਘੰਟੇ ਜਾਂ ਘੰਟਾ ਇੱਕ ਬੰਦਗੀ ਤੇ ਬਹਿ ਗਏ, ਕਲਾਮ ਸੁਣ ਲਿਆ, ਤੇ ਜਿਵੇਂ ਇੱਕ ਰੀਤ ਹੁੰਦੀ ਆ, ਸਵੇਰੇ ਸਵੇਰੇ ਪ੍ਰਾਰਥਨਾ ਕਰ ਲਈ, ਉਸ ਤੋਂ ਬਾਅਦ ਆ ਫਿਰ ਜੋ ਕੁਝ ਸੰਸਾਰ ਦਾ ਸਾਰਾ ਕੁਝ ਚੱਲਣ ਦੇ। ਸੰਸਾਰ ਦੇ ਵਿੱਚ ਮਿਲੇ ਰਹੀਏ, ਸੰਸਾਰ ਦੀਆਂ ਵਸਤੂਆਂ ਦੇ ਨਾਲ ਮੁਹੱਬਤ ਰੱਖੀਏ, ਸੰਸਾਰ ਦੀਆਂ ਹਰ ਵਸਤੂਆਂ ਦੇ ਨਾਲ ਤੇਹ ਕਰੀਏ ਤੇ ਚੇਤਾ ਹੀ ਆਪਣੇ ਪ੍ਰਭੂ ਦਾ ਭੁਲਾ ਲਈਏ, ਫਿਰ ਸ਼ਾਮਾਂ ਨੂੰ ਬੰਦਗੀ ਤੇ ਬਹਿ ਜਾਈਏ, ਇਹਦਾ ਕੋਈ ਅਸਰ ਨਹੀਂ ਹੋਵੇਗਾ। ਇਹਨਾਂ ਚੀਜ਼ਾਂ ਦੇ ਨਾਲ ਬੰਦਾ ਬਚੇਗਾ ਨਹੀਂ। ਬਾਈਬਲ ਦੇ ਵਿੱਚ ਲਿਖਿਆ ਆ, ਉਹੀ ਲੋਕ ਬਚਣਗੇ ਜਿਹੜੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਆਪਣੇ ਪ੍ਰਭੂ ਦੇ ਨਾਲ ਜੁੜੇ ਰਹਿਣਗੇ। ਬੋਲੇ ਹਾਲੇਲੂਇਆ। ਜਦੋਂ ਸਾਡਾ ਖੁਦਾਵੰਦ ਯਿਸੂ ਮਸੀਹ ਇਸ ਧਰਤੀ ਦਾ ਨਿਆਂ ਕਰਨ ਵਾਸਤੇ ਆਵੇ, ਧਰਤੀ ਨੂੰ ਨਾਸ ਕਰਨ ਵਾਸਤੇ ਆਵੇ, ਖਤਮ ਕਰਨ ਵਾਸਤੇ ਆਵੇ, ਉਦੋਂ ਤੱਕ ਬਾਈਬਲ ਦੇ ਵਿੱਚ ਲਿਖਿਆ ਧਰਤੀ ਖਤਮ ਹੋ ਜਾਣੀ ਹੈ, ਕਿਉਂਕਿ ਇੱਥੇ ਪਾਪ ਵੀ ਆ, ਰਲਿਆ ਮਿਲਿਆ ਸਾਰਾ ਕੁਝ ਚੱਲ ਰਿਹਾ। ਅੱਜ ਦੇਖੋਗੇ ਇੱਥੇ ਧਰਮੀ ਵੀ ਬੜੇ ਆ ਤੇ ਪਾਪ ਵੀ ਬੜਾ ਹੋ ਰਿਹਾ। ਇਹ ਮਤ ਸੋਚੋ ਕਿ ਧਰਮੀ ਹੈ ਨਹੀਂ, ਇੱਥੇ ਬਹੁਤ ਧਰਮੀ ਵੀ ਹੈ, ਜਿਹਦੇ ਕਰਕੇ ਅੱਜ ਧਰਤੀ ਅਜੇ ਬਚੀ ਹੋਈ ਆ। ਧਰਤੀ ਨਾਸ ਹੋ ਜਾਣੀ ਹੈ ਨਹੀਂ ਤੇ। ਪਰ ਗੌਰ ਕਰੋ, ਧਰਤੀ ਦੇ ਉੱਤੇ ਧਰਮੀ ਲੋਕ ਵੀ ਹੈਗੇ ਆ, ਚੰਗੇ ਲੋਕ ਵੀ ਹੈਗੇ ਆ, ਜਿਹਦੇ ਕਰਕੇ ਅੱਜ ਸੰਸਾਰ ਜਿਹੜਾ ਆ ਅਜੇ ਬਚਿਆ ਹੋਇਆ। ਪਰ ਗੌਰ ਕਰੋ, ਇੱਕ ਟਾਈਮ ਆਉਣ ਵਾਲਾ ਆ ਜਦੋਂ ਅਚਾਨਕ ਜਿਹੜੇ ਲੋਕ ਬਚੇ ਹੋਏ, ਜਿਹੜੇ ਲੋਕ ਭਗਤੀ ਵਾਲੇ, ਜਿਹੜੇ ਲੋਕ ਇਸ ਸੰਸਾਰ ਨਾਲ ਤੇ ਮੁਹੱਬਤ ਨਹੀਂ ਰੱਖਦੇ, ਪ੍ਰਭੂ ਦੇ ਕਾਇਦੇ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ ਤੇ ਕਾਇਦੇ ਕਾਨੂੰਨ ਦੇ ਨਾਲ ਹੀ ਮੁਹੱਬਤ ਰੱਖਦੇ ਆ, ਤੇ ਉਹ ਲੋਕ ਕੀ ਕਰ ਜਾਣਗੇ? ਜਦੋਂ ਉਹ ਲੋਕ ਤਿਆਰ ਹੋ ਜਾਣਗੇ, ਪ੍ਰਭੂ ਉਹਨਾਂ ਨੂੰ ਉਠਾ ਲਏਗਾ, ਉਹਨਾਂ ਲੋਕਾਂ ਨੂੰ ਆਪਣੇ ਸਵਰਗ ਵਾਸਤੇ ਬੁਲਾ ਲਏਗਾ, ਤੇ ਫਿਰ ਅਚਾਨਕ ਇਸ ਸੰਸਾਰ ਦਾ ਨਾਸ ਹੋਵੇਗਾ, ਅਚਾਨਕ ਲੋਕਾਂ ਨੂੰ ਰੋਣਾ ਪਏਗਾ। ਅੱਜ ਜਿਹੜੇ ਤੋਬਾ ਵੱਲ ਧਿਆਨ ਨਹੀਂ ਕਰਦੇ, ਅੱਜ ਜਿਹੜੇ ਪਰਮੇਸ਼ਵਰ ਦੀ ਰਜ਼ਾ ਨਹੀਂ ਸਮਝਦੇ, ਜਿਹੜੇ ਕਾਇਦੇ ਤੇ ਕਾਨੂੰਨ ਦੇ ਨਾਲ ਪਰਮੇਸ਼ਵਰ ਦੇ ਨਾਲ ਨਹੀਂ ਚੱਲਦੇ, ਜਿਹੜੇ ਸੋਚਦੇ ਇਦਾਂ ਹੀ ਚੱਲਦਾ ਜਾ ਰਿਹਾ, ਇਦਾਂ ਹੀ ਚੱਲਦਾ ਜਾ ਰਿਹਾ, ਪਰ ਯਾਦ ਰੱਖੋ, ਕੰਮ ਸੰਸਾਰ ਦੁਨੀਆ ਇਦਾਂ ਨਹੀਂ ਚੱਲਦੀ ਰਹਿਣੀ। ਇੱਕ ਦਿਨ ਸਾਰਾ ਕੁਝ ਬਦਲ ਜਾਣਾ। ਇਹ ਰਲਿਆ ਮਿਲਿਆ ਜਿਹੜਾ ਚੱਲ ਰਿਹਾ ਸੰਸਾਰ, ਇੱਕ ਦਿਨ ਪਿਓਰ ਹੋ ਜਾਣਾ, ਪਿਓਰ ਹੋ ਜਾਣਾ, ਇੱਕ ਦਿਨ ਖਤਮ ਹੋ ਜਾਣਾ ਸਾਰਾ ਜਿਹੜਾ ਆ ਪਾਪ, ਤੇ ਧਰਮੀ ਲੋਕ ਜਿਹੜੇ ਆ ਉਹ ਪਰਮੇਸ਼ਵਰ ਦੇ ਨਾਲ ਆਰਾਮ ਦੇ ਵਿੱਚ ਜਾਣਗੇ। ਇਸ ਕਰਕੇ ਕਿੰਨੀ ਸਾਨੂੰ ਪਾਪਾਂ ਤੋਂ ਤੋਬਾ ਕਰਨੀ ਚਾਹੀਦੀ ਆ, ਗੁਨਾਹਾਂ ਤੋਂ ਤੋਬਾ ਕਰਕੇ ਆਪਣਾ ਜੀਵਨ ਪ੍ਰਭੂ ਦੇ ਹੱਥ ਵਿੱਚ ਦੇ ਦਿਓ, ਤਾਂ ਜੋ ਉਹ ਦਿਨ ਇੱਕ ਜਿਹੜਾ ਆਉਣ ਵਾਲਾ ਹੈ ਉਹਦੇ ਤੋਂ।